ਪੰਜਾਬ ਕੈਬਨਿਟ ਦੇ ਵਿੱਚ ਨਵੇਂ ਮੰਤਰੀ ਦੀ ਐਂਟਰੀ ਹੋ ਗਈ ਹੈ ਤਾਂ ਲੁਧਿਆਣਾ ਪੱਛਮੀ ਹਲਕੇ ਤੋਂ ਹਾਲ ਹੀ ਦੇ ਵਿੱਚ ਚੋਣ ਜਿੱਤਣ ਵਾਲੇ ਸੰਜੀਵ अरोड़ा ਨੂੰ ਮੰਤਰੀ ਦੇ ਅਹੁਦੇ ਤੇ ਬਿਠਾ ਦਿੱਤਾ ਹੈ ਤਾਂ ਪੰਜਾਬ ਦੇ ਰਾਜਪਾਲ ਗੁਲਾਬ ਸਿੰਘ ਕਟਾਰੀਆ ਵੱਲੋਂ ਸੰਜੀਵ अरोड़ा ਨੂੰ ਮੰਤਰੀ ਅਹੁਦੇ ਦੀ ਸੌਚੁਕਾਈ ਗਈ ਹੈ ਤੇ ਇਸੇ ਬਾਬਤ ਲੁਧਿਆਣਾ ਪੱਛਮੀ ਵਿਧਾਨ ਸਭਾ ਹਲਕੇ ਤੋਂ ਨਵੇਂ ਚੁਣੇ ਗਏ ਵਿਧਾਇਕ ਸੰਜੀਵ अरोड़ा ਦਾ ਕੈਬਨਿਟ ਵਿੱਚ ਸ਼ਾਮਲ ਹੋ ਗਿਆ ਜਿਸ ਲੁਧਿਆਣਾ ਤੋਂ ਸੰਜੀਵ अरोड़ा ਨੂੰ ਉਹਦੇ ਉਕਮੰਤਰੀ ਨਿਯੁਕਤ ਕਰਨ ਤੋਂ ਬਾਅਦ ਲੁਧਿਆਣਾ ਚੈਂਬਰ ਆਫ ਇੰਡਸਟਰੀ ਦੇ ਪ੍ਰਧਾਨ ਉਕਾਰ ਸਿੰਘ ਅਹੂਜਾ ਨੇ ਐਨਵੀ ਨਿਊਜ਼ ਦੇ ਨਾਲ ਵਿਸ਼ੇਸ਼ ਗੱਲਬਾਤ ਕੀਤੀ ਹੈ ਸਤਿ ਸ਼੍ਰੀ ਅਕਾਲ ਦੋਸਤੋ ਸਵਾਗਤ ਹੈ ਤੁਹਾਡਾ ਏਐਨਵੀ ਤੇ ਬਿਲਕੁਲ ਜੀ ਹੁਣ ਪੰਜਾਬ ਦੀ ਜਿਹੜੀ ਕੈਬਨਟ ਉਹਦਾ ਵਿਸਤਾਰ ਹੋਇਆ ਵਿਸਤਾਰ ਇਸ ਕਰਕੇ ਹੋਇਆ ਕਿ ਲੁਧਿਆਣਾ ਵਸ ਤੋਂ ਇਲੈਕਸ਼ਨ ਲੜੇ ਸੀ ਸੰਜੀਵ ਅਰੋੜਾ ਤੇ ਸੰਜੀਵ ਅਰੋੜਾ ਦੇ ਲੜਨ ਤੇ ਜਿਹੜੇ ਸੁਪਰੀਮ ਨੇ ਅਰਵਿੰਦ ਕੇਜਰੀ ਵਾਲ ਨੇ ਗੱਲ ਕਹਿ ਦਿੱਤੀ ਸੀ ਕਿ ਜਦੋਂ ਇਹ ਅੱਥੇ ਦੇ ਐਮਐਲਏ ਬੁਲਣਗੇ ਤਾਂ ਉਹਨਾਂ ਨੂੰ ਕੈਬਨਿਟ ਰੈਂਕ ਚ ਲਿਆ ਜਾਊਗਾ ਬਿਲਕੁਲ ਲੈ ਲਿਆ ਗਿਆ ਤੇ ਇੱਕ ਐਨਆਰਆਈ ਮਨਿਸਟਰ ਬਣੇ ਨੇ ਤੇ ਦੂਸਰਾ ਨਿਊ ਇੰਡਸਟਰੀ ਮਨਿਸਟਰ ਦਿੱਤੇ ਗਏ ਨੇ ਬਿਲਕੁਲ ਲੁਧਿਆਣਾ ਇੱਕ ਸੰਤੀ ਸ਼ਹਿਰ ਹੈ ਤੇ ਅਸੀਂ ਉੱਥੇ ਖੜੇ ਆ ਜਿਸ ਸਖਸ਼ਨਾ ਤੁਹਾਨੂੰ ਮਿਲਣ ਜਾ ਰਹੇ ਆ ਉਹ ਜਿਹੜੇ ਇੰਡਸਟਰੀ ਦੇ ਬਹੁਤ ਕਹਿੰਦੇ ਨੇ ਇੱਕ ਤਰੀਕੇ ਦੇ ਬਿਲਕੁਲ ਰਖਵਾਲੇ ਟਾਈਪ ਨਹੀਂ ਰਖਵਾਲੇ ਇਸ ਕਰਕੇ ਕਹਿ ਰਹੇ ਨੇ ਕਿ ਕਿਉਂਕਿ ਉਹਨਾਂ ਨੇ ਲੁਧਿਆਣਾ ਦੀ ਇੰਡਸਟਰੀ ਲਈ ਬਹੁਤ ਸੰਘਰਸ਼ ਕੀਤਾ ਹੈ ਭੀਸ਼ਮ ਪਤਮਾ ਵੀ ਤੁਸੀਂ ਕਹਿ ਸਕਦੇ ਹੋ ਉਕਾਰ ਸਿੰਘ ਆਉਧਾ ਜੀ ਸਰ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸਰ ਕਿਸ ਤਰ੍ਹਾਂ ਦੇਖਦੇ ਹੋ ਇੰਡਸਟਰੀ ਮਿਨਿਸਟਰ ਬਣਨੇ ਅੱਜ ਬੜੀ ਖੁਸ਼ੀ ਦੀ ਗੱਲ ਹੈ ਮੈਂ ਧਨਵਾਦੀਆਂ ਅਨਸਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦਾ ਔਰ ਆਪ ਦੀ ਸਾਰੀ ਟੀਮ ਦਾ ਉਹਨਾਂ ਨੇ ਅੱਜ ਮੌਕਾ ਦਿੱਤਾ ਹੈ ਸਾਡੇ ਇੱਕ ਇੰਡਸਟਰੀਅਲਿਸਟ ਦੋਸਤ ਨੂੰ ਉਹਨਾਂ ਨੂੰ ਐਨ ਆਰ ਆਈ ਮਨਿਸਟਰ ਬਣਾਇਆ ਔਰ ਨਾਲ ਹੀ ਉਹਨਾਂ ਨੂੰ ਨਿਊ ਇੰਡਸਟਰੀ ਦਾ ਮੰਤਰਾਲੇ ਦਿੱਤਾ ਗਿਆ ਜੋ ਕਿ ਅਨਿਸ਼ਲ ਖਬਰਾਂ ਵਿੱਚ ਮੈਨੂੰ ਪਤਾ ਲੱਗਾ ਕਿ ਕਿਸ ਤਰ੍ਹਾਂ ਦੇਖਦੇ ਹੋ ਲੁਧਿਆਣੇ ਨੂੰ ਅਗਰ ਸਨਤੀ ਸ਼ਹਿਰ ਹੈ ਕਿਸ ਤਰ੍ਹਾਂ ਬੂਸਟ ਮਿਲੇਗਾ ਜਾਂ ਲੁਧਿਆਣੇ ਨੂੰ ਕੀ ਸਪੂਨ ਮਿਲ ਸਕਦਾ ਦੇਖੋ ਪੰਜਾਬ ਦੀ ਇਸ ਟਾਈਮ ਜ਼ਰੂਰਤ ਹੈ ਜੇ ਪੰਜਾਬ ਨੇ ਆਪਣੇ ਬੱਚਿਆਂ ਨੂੰ ਰੋਜ਼ਗਾਰ ਦੇਣਾ ਹੈ ਜੇ ਪੰਜਾਬ ਨੇ ਜੀਐਸਟੀ ਕਲੈਕਸ਼ਨ ਵਧਾਣੀ ਹੈ ਜੇ ਪੰਜਾਬ ਨੇ ਆਪਣਾ ਡੈਟ ਘਟਾਣਾ ਹੈ ਔਰ ਪੰਜਾਬ ਕਦੀ ਨੰਬਰ 1 ਸੀਗਾ ਇੰਡਸਟਰੀਅਲ ਮੈਨੂਫੈਕਚਰਿੰਗ ਵਿੱਚ ਅੱਜ ਅਸੀਂ ਕਾਫੀ ਥੱਲੇ ਆ ਰਹੇ ਹਾਂ ਔਰ ਇਹਨਾਂ ਨੂੰ ਨਵੀਂ ਇੰਡਸਟਰੀ ਦੀ ਜ਼ਿੰਮੇਵਾਰੀ ਦੇਣ ਦਾ ਮਤਲਬ ਹੈ ਵੀ ਮੈਂ ਯੂ ਹੈਵ ギਵਨ ਦਿਸ ਰਿਸਪੌਂਸਿਬਿਲਟੀ ਟੂ ਦ ਰਾਈਟ ਪਰਸਨ ਸੋ ਸੰਜੀਵ अरोड़ा ਜੀ ਨੂੰ ਮੈਂ ਉਹਨਾਂ ਦੇ ਐਮਪੀ ਬਣਨ ਤੋਂ ਬਾਅਦ ਲਗਾਤਾਰ ਮਿਲਦਾ ਰਿਹਾ ਔਰ ਉਹਨਾਂ ਦੀ ਨੌਲੇਜ ਉਹਨਾਂ ਦਾ ਐਕਸਪੀਰੀਅੰਸ ਇੰਡਸਟਰੀ ਦੇ ਮਾਮਲੇ 'ਚ ਕਾਫੀ ਹੈ ਔਰ ਉਹਨਾਂ ਨੂੰ ਸਾਰੀ ਇੰਡਸਟਰੀ ਚਾਹੇ ਲਾਰਜ ਇੰਡਸਟਰੀ ਹੈ ਤੁਸੀਂ ਇਕ ਦੇ ਚੈਲੈਕਸ਼ਨ ਦੇਖਦੇ ਰਹੇ ਹੋ ਸਾਰਿਆਂ ਨੇ ਉਹਨਾਂ ਨੂੰ ਸਪੋਰਟ ਕੀਤਾ ਜੇ ਉਹਨਾਂ ਨੂੰ ਨਵੀਂ ਇੰਡਸਟਰੀ ਦਾ ਮੰਤਰਾਲੇ ਦਿੱਤਾ ਜਾਂਦਾ ਤਾਂ ਔਰ ਉਹਨਾਂ ਦਾ ਜਿਹੜਾ ਕਨੈਕਸ਼ਨ ਹੈ ਉਹ ਕਿਉਂਕਿ ਐਮਪੀ ਰਹੇ ਹੈ ਸੈਂਟਰ ਮਿਨਿਸਟਰ ਨਾਲ ਉਹਨਾਂ ਦਾ ਅੱਛਾ ਰੈਪੋ ਹੈ ਸੋ ਇਹਦਾ ਪੰਜਾਬ ਨੂੰ ਬੜਾ ਬੈਨੀਫਿਟ ਹੋਏਗਾ ਨਵੀਂ ਇੰਡਸਟਰੀ ਲਈ ਅਸੀਂ ਹਮੇਸ਼ਾ ਡਿਮਾਂਡ ਕਰਦੇ ਆਂ ਵੀ ਹਰ ਇੰਡਸਟਰੀ ਲਈ ਸੈਪਰੇਟ ਪਾਰਕ ਬਣੇ ਜਿਵੇਂ ਸਾਈਕਲ ਲਈ ਹੈਂਡ ਟੂਲਸ ਲਈ ਆਟੋ ਲਈ ਸੋ ਉਹਨਾਂ ਦਾ ਬੜਾ ਐਕਸਪੀਰੀਅੰਸ ਹੈ ਔਰ ਉਹ ਨਵੇਂ ਪਾਰਕਸ ਪੰਜਾਬ ਚਾਣਗੇ ਇਸ ਤੋਂ ਇਲਾਵਾ ਹਲਵਾਰਾ 에ਅਰਪੋਰਟ ਨੂੰ ਸ਼ੁਰੂ ਕਰਨ ਲਈ ਉਹਨਾਂ ਨੇ ਕਾਫੀ ਜਦੋਜਹਿਦ ਕੀਤੀ ਹੈ ਔਰ ਮੈਨੂੰ ਉਮੀਦ ਹੈ ਅਸੀਂ ਵੀ ਚੈਂਬਰ ਵੱਲੋਂ ਵੀ ਅਸੀਂ ਕਾਫੀ ਸਪੋਰਟ ਕਰਦੇ ਰਹੇ ਹਾਂ ਸਰ ਕੀ ਕਹਿਣਾ ਚਾਹੋਗੇ ਇੱਕ ਗੱਲ ਮੇਰੀ ਲੈ ਲਓ ਕਿ ਪੰਜਾਬ ਚ ਜਿਹੜੀ ਇੰਡਸਟਰੀ ਉਪਲੈਨ ਕਰ ਰਹੀ ਹੈ ਜਿਹੜੀ ਲੋਕ ਕਹਿੰਦੇ ਨੇ ਉਹ ਲੱਗਦਾ ਹੈ ਕਿ ਤੁਹਾਨੂੰ ਇੰਡਸਟਰੀ ਨੂੰ ਇੱਕ ਨਵਾਂ ਬੂਸਟ ਇਥੋਂ ਪੰਜਾਬ ਨੂੰ ਮਿਲ ਜਾਊਗਾ ਇਹਦੇ ਨਾਲ ਬਿਲਕੁਲ ਬੂਸਟ ਮਿਲੇਗਾ ਔਰ ਜਿਹੜੀ ਦੇਖੋ ਬਿਜ਼ਨਸਮੈਨ ਨੇ ਉੱਥੇ ਜਾਣਾ ਜਿੱਥੇ ਉਹਨੂੰ ਜ਼ਿਆਦਾ ਪ੍ਰੋਫਿਟ ਹੋਏਗਾ ਜੇ ਬਿਜ਼ਨਸਮੈਨ ਨੂੰ ਪੰਜਾਬ ਦੇ ਵਿੱਚ ਬਹੁਤ ਜ਼ਿਆਦਾ ਬੈਨੀਫਿਟ ਹੈ ਇੱਥੇ ਐਜੂਕੇਟਿਡ ਲੋਕ ਤੁਹਾਨੂੰ ਮੈਨਪਾਵਰ ਮਿਲਦੀ ਹੈ 인ਫਰਾਸਟਰਕਚਰ ਬੜਾ ਅੱਛਾ ਹੈ ਔਰ ਮੈਨੂੰ ਲੱਗਦਾ ਹੈ ਵੀ ਪੰਜਾਬ ਦੇ ਵਿੱਚ ਜਿਹੜੀ ਇੰਡਸਟਰੀ ਦੀ ਗ੍ਰੋਥ ਹੈ ਇਹਨਾਂ ਨੂੰ ਬਣਾਉਣ ਨਾਲ 1.5 ਸਾਲ ਚ ਕਾਫੀ ਪੰਜਾਬ ਹੈ ਜਿਹੜਾ ਵਾਪਸ ਜਿਹੜੇ ਲਿਆਂ ਤੋਂ ਉਤਰ ਗਿਆ ਆਪਣੀ ਪਟੜੀ ਤੇ ਦੁਬਾਰਾ ਆ ਜਾਏਗਾ ਮਿਹਰਬਾਨੀ ਜੋ ਕੁਰ ਸਿੰਘ ਉਹ ਜਿਸੀ ਕਿਤੇ ਨੇ ਕਿਹਾ ਕਿ ਨਵਾਂ ਬੂਸਟ ਮਿਲੂਗਾ ਤਾਂ ਆਉਣ ਵਾਲਾ ਟਾਈਮ ਦੱਸੂਗਾ ਪਰ ਕਿਤੇ ਨੇ ਕਿਤੇ ਲੁਧਿਆਣੇ ਨਾਲ ਜੋ ਗੱਲ ਜੋ ਇੱਕ ਵਾਦਾ ਕੀਤਾ ਸੀ ਉਹ ਵਾਦਾ ਪੂਰਾ ਕੀਤਾ ਗਿਆ ਤੇ ਲੁਧਿਆਣੇ ਨੂੰ ਹੁਣ ਦੂਸਰਾ ਮਨਿਸਟਰ ਦੇ ਦਿੱਤਾ ਗਿਆ ਹੁਣ ਲੁਧਿਆਣਾ ਕਿੰਨਾ ਕਿ ਗਰੋਥ ਕਰਦਾ ਹੈ ਤਾਂ ਆਉਣ ਵਾਲਾ ਟਾਈਮ ਦੱਸੂਗਾ ਪਰ ਸਾਡੇ ਜਿਹੜੇ ਇੰਡਸਟਰੀ ਦੇ ਲੋਕ ਨੇ ਉਹਨਾਂ ਨੂੰ ਬਹੁਤ ਵਿਸ਼ਵਾਸ ਇੱਕ ਵਾਰ ਫਿਰ ਉਪਕਾਰ ਸਿੰਘ ਉਜੇ ਦਾ ਬਹੁਤ ਬਹੁਤ ਧੰਨਵਾਦ ਇਹਨਾਂ ਨੇ ਸਾਡੇ ਨਾਲ ਗੱਲ ਵੀ ਬਾਤ ਕੀਤੀ ਮੈਂ ਤੁਹਾਡੇ ਤੋਂ ਵਿਦਾ ਲੈਣਾ